ਮਹਾਰਾਜ ਕਹਿੰਦੇ ਉਹ ਕੰਨ ਵੀ ਸਲਾਹਣਯੋਗ ਨੇ। ਗੁਰੂ ਰਾਮਦਾਸ ਮਹਾਰਾਜ ਕਹਿੰਦੇ ਉਹ ਕੰਨ ਵੀ ਚੰਗੇ ਨੇ, ਸਲਾਹਣਯੋਗ ਨੇ। ਕਿਹੜੇ ਕੰਨ? ਜਿਹੜੇ ਕੰਨ ਪਰਮਾਤਮਾ ਦੀ ਉਸਤਤ ਨੂੰ ਸੁਣਦੇ ਨੇ। ਇੱਕ ਕੰਨ ਉਹ ਨੇ ਜਿਹੜੇ ਨਿੰਦਿਆ ਚੁਗਲੀ ਸੁਣਦੇ ਨੇ। ਜੇ ਕੋਈ ਤੁਹਾਡੇ ਸਾਹਮਣੇ ਕਿਸੇ ਦੇ ਕੋਈ ਨਿੰਦਿਆ ਕਰਦਾ ਹੈ ਜਾਂ ਕੋਈ ਚੁਗਲੀ ਕਰਦਾ, ਆਪਾਂ ਸਿਆਣਾ ਬੰਦਾ ਪਾਸੇ ਹੋ ਜਾਂਦਾ ਜੀ ਵੀ ਮੈਂ ਨਹੀਂ ਸੁਣ ਸਕਦਾ। ਜਿਹੜੀ ਗੱਲ ਅਗਲੇ ਦੇ ਮੂੰਹ ਤੇ ਕਹਿ ਦੇ, ਕਿਸੇ ਦੇ ਪਿੱਛੇ ਗੱਲਾਂ ਕਰਨੀਆਂ, ਕਿਸੇ ਦੀਆਂ ਚੁਗਲੀਆਂ ਕਰਨੀਆਂ, ਇਹ ਥੋੜਾ ਹੁੰਦਾ ਹੈ। ਜਿਹੜੀ ਗੱਲ ਕਰਨੀ ਹੈ, ਦੋਗਲਾਪਣ ਥੋੜੀ ਹੁੰਦਾ ਵੀ ਉਹਦੇ ਮੂੰਹ ਤੇ ਸਲਾਹੀ ਜਾਣਾ, ਪਿੱਛੋਂ ਉਹਦੀ ਬਦਖੋਈ ਕਰੀ ਜਾਣਾ। ਕਈ ਬੰਦਿਆਂ ਦੀ ਆਦਤ ਇਹੋ ਹੈ, ਕਈ ਬੰਦੇ ਇਸ ਤਰ੍ਹਾਂ ਦੇ ਨੇ, ਮੂੰਹ ਤੇ ਤੁਹਾਨੂੰ ਸਲਾਹੀ ਜਾਣਗੇ, ਸਲਾਹੀ ਜਾਣਗੇ, ਤੁਸੀਂ ਥੋੜਾ ਪਾਸੇ ਹੋ ਗਏ, ਉਹੀ ਬੰਦੇ ਤੁਹਾਡੀ ਨਿੰਦਿਆ ਕਰਨ ਲੱਗ ਜਾਂਦੇ ਨੇ, ਚੁਗਲੀਆਂ ਕਰਨ ਲੱਗ ਜਾਂਦੇ ਨੇ। ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਕਹਿੰਦੇ, ਪਾਤਸ਼ਾਹ ਜੀ ਕਹਿੰਦੇ ਕੰਨ ਉਹ ਚੰਗੇ ਨੇ ਜਿਹੜੇ ਕਿਸੇ ਦੀ ਨਿੰਦਿਆ ਨਹੀਂ ਸੁਣਦੇ, ਉਹ ਸ਼ੋਭਨੀਕ।